Chardikla Time TV.
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦਾ ਵਿਸ਼ੇਸ਼ ਗੁਰਮਤਿ ਸਮਾਗਮ ਪੰਜਾਬ ਸਰਕਾਰ ਵੱਲੋਂ ਜੰਮੂ ਸਰਕਾਰ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਿਤਾ ਜੀ ਦੇ ਪਾਵਨ ਅਸਥਾਨ ਵਿਖੇ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਅਤੇ ਤਿਆਗ ਬੈਰਾਗ ਅਨੁਰਾਗ ਦੀ ਮੂਰਤ ਧਰਮ ਦੀ ਚਾਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਲਾਸਾਨੀ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ। ਆਓ ਵਿਚਾਰਾਂ ਦੀ ਲੜੀ ਨੂੰ ਆਰੰਭਣ ਤੋਂ ਪਹਿਲਾਂ ਇੱਕ ਵਾਰ ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰੋ। ਬਾ ਸਤਕਾਰ, ਬਾ ਪਿਆਰ, ਬਾ ਵੈਰਾਗ ਆਪਣੇ ਸੀਸ ਝੁਕਾਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤੇ ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦਾ ਬਾਦਸ਼ਾਹ ਔਰੰਗਜ਼ੇਬ, ਚੇਤੇ ਰੱਖਣਾ ਇੱਕ ਤਖੱਲਸ ਹੈ ਔਰੰਗਜ਼ੇਬ। ਔਰੰਗ ਕਹਿੰਦੇ ਨੇ ਤਖਤ ਨੂੰ, ਜ਼ੇਬ ਕਹਿੰਦੇ ਨੁਹਾਰ ਨੂੰ। ਔਰੰਗਜ਼ੇਬ ਤੋਂ ਭਾਵ ਤਖਤ ਦਾ ਨੁਹਾਰ, ਤਖਤ ਦੀ ਸ਼ੋਭਾ। ਤਾਂ ਹੀ ਦਸਮ ਪਾਤਸ਼ਾਹ ਨੇ ਜ਼ਫਰਨਾਮੇ ਦੇ ਅੰਦਰ ਔਰੰਗਜ਼ੇਬ ਨੂੰ ਕਲਮ ਦੀ ਮਾਰ ਮਾਰਦਿਆਂ ਕਿਹਾ ਸੀ, ਤੂੰ ਤਖਤ ਦੀ ਸ਼ੋਭਾ ਨਹੀਂ, ਤਖਤ ਤੇ ਕਲੰਕ ਹੈ। ਇਸ ਤਖਤ ਨੂੰ ਹਾਸਲ ਕਰਨ ਲਈ ਤੂੰ ਸਰਬਤ ਵਰਗੇ ਫਕੀਰਾਂ ਨੂੰ ਮਰਵਾਇਆ, ਪਿਤਾ ਨੂੰ ਕੈਦ ਕਰਾਇਆ, ਭਰਾਵਾਂ ਨੂੰ ਕੈਦ ਕਰਾਇਆ, ਭਰਾਵਾਂ ਨੂੰ ਮਾਰਿਆ। ਔਰੰਗਜ਼ੇਬ ਨੇ ਤਖਤ ਤੇ ਬਹਿ ਕੇ ਜਿਹੜੇ ਤਸ਼ੱਦਦ ਕੀਤੇ, ਉਹਨਾਂ ਵਿੱਚੋਂ ਇੱਕ ਤਸ਼ੱਦਦ ਸੀ ਇਸਲਾਮੀ ਧਰਮ ਦੇ ਵਿੱਚ ਪਰਿਵਰਤਨ ਕਰਾਉਣਾ। ਮਤਲਬ ਧਰਮ ਪਰਿਵਰਤਨ ਕਰਾ ਰਿਹਾ ਸੀ, ਜਬਰਨ ਸਭ ਨੂੰ ਇਸਲਾਮ ਕਬੂਲ ਕਰਾ ਰਿਹਾ ਸੀ। ਹੋਰ ਸਾਧ ਸੰਗਤ, ਸਭ ਤੋਂ ਪਹਿਲਾ ਹੱਥ ਕਸ਼ਮੀਰ ਦੀ ਧਰਤੀ ਤੇ ਪਾਇਆ। ਕਿਉਂ? ਸਿਆਣਿਆਂ ਨੇ ਇੱਕ ਤੱਤ ਕੱਢਿਆ, ਕਿਸੇ ਕੌਮ ਨੂੰ ਮੁਕਾਣਾ ਹੋਵੇ, ਉਸ ਕੌਮ ਨੂੰ ਜਿੱਥੋਂ ਗਿਆਨ ਮਿਲਦਾ, ਗਿਆਨ ਦਾ ਸੋਮਾ ਮੁਕਾ ਦਿਓ, ਕੌਮ ਆਪੇ ਮੁੱਕ ਜਾਏਗੀ। ਮੱਛੀ ਹੈ ਨਾ, ਮੱਛੀ ਨੂੰ ਮਾਰਨਾ ਹੈ, ਕੋਈ ਅਸਤਰ ਚਲਾਉਣ ਦੀ ਲੋੜ ਨਹੀਂ, ਕੋਈ ਸ਼ਸਤਰ ਚਲਾਉਣ ਦੀ ਲੋੜ ਨਹੀਂ। ਮੱਛੀ ਨੂੰ ਪਾਣੀ ਤੋਂ ਬਾਹਰ ਕਰੋ, ਮੱਛੀ ਦੀ ਮੌਤ ਹੈ। ਸਿੱਖ ਨੂੰ ਵੀ ਦੁਨੀਆ ਦਾ ਕੋਈ ਅਸਤਰ ਸ਼ਸਤਰ ਮਾਰ ਨਹੀਂ ਸਕਿਆ। ਮੰਨੂ ਅਸਾਡੀ ਦਾਤੜੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਮੱਛੀ ਨੂੰ ਪਾਣੀ ਤੋਂ ਬਾਹਰ ਕਰੋ, ਮੱਛੀ ਦੀ ਮੌਤ ਹੈ। ਸਿੱਖ ਨੂੰ ਬਾਣੀ ਤੋਂ ਬਾਹਰ ਕਰ ਦਿਓ, ਸਿੱਖ ਦੀ ਮੌਤ ਹੈ। ਜੋ ਪ੍ਰਾਨੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇਹ ਸਿਆਣਿਆਂ ਦਾ ਤੱਤ ਹੈ। ਕਿਸੇ ਕੌਮ ਨੂੰ ਮੁਕਾਣਾ ਹੈ, ਉਸ ਕੌਮ ਨੂੰ ਜਿੱਥੋਂ ਗਿਆਨ ਮਿਲਦਾ ਹੈ, ਤੁਸੀਂ ਗਿਆਨ ਦਾ ਸੋਮਾ ਮੁਕਾ ਦਿਓ, ਕੌਮ ਆਪੇ ਮੁੱਕ ਜਾਏਗੀ। ਇਹ ਕਸ਼ਮੀਰ ਦੀ ਧਰਤੀ ਵਿਦਵਾਨ ਸੱਜਣਾ ਦਾ ਗੜ੍ਹ ਸੀ। ਇਸ ਕਰਕੇ ਔਰੰਗਜ਼ੇਬ ਨੇ ਜਿਹੜਾ ਹੱਥ ਪਾਇਆ, ਉਹ ਕਸ਼ਮੀਰ ਦੀ ਧਰਤੀ ਤੇ ਪਾਇਆ। ਅਖੀਰ ਜਦੋਂ ਜ਼ੁਲਮ ਦੀ ਅੱਤ ਹੋ ਗਈ, ਫਿਰ ਕਸ਼ਮੀਰੀ ਪੰਡਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਉਹ ਘਰ ਦਿਸਿਆ, ਜਿਸ ਘਰ ਨੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਪਹਿਲੇ ਜਾਮੇ ਵਿੱਚ ਬਾਬਰ ਨੂੰ ਜ਼ਾਬਰ ਕਿਹਾ, ਪਾਪ ਕੀ ਜੰਜ ਲੈ ਕਾਬਲੋਂ ਧਾਇਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਹਿਮਾਯੂ ਦੀ ਪਰਵਾਹ ਨਾ ਕੀਤੀ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਅਕਬਰ ਦੀ ਪਰਵਾਹ ਨਾ ਕੀਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਹਾਦਤ ਕਬੂਲ ਲਈ, ਪਰ ਜਹਾਂਗੀਰ ਦੀ ਈਨ ਨਾ ਮੰਨੀ। ਮੀਰੀ ਪੀਰੀ ਦੇ ਮਾਲਕ ਸਤਿਗੁਰੂ, ਜਿਨ੍ਹਾਂ ਦੇ ਪਾਵਨ ਅਸਥਾਨ ਤੇ ਆਪ ਜੀ ਬੈਠੇ ਹੋ ਸਾਧ ਸੰਗਤ ਜੀ, ਉਹਨਾਂ ਨੇ ਸਮੇਂ ਦੀ ਹਕੂਮਤ ਨਾਲ ਚਾਰ ਜੰਗਾਂ ਲੜੀਆਂ, ਚਾਰਾਂ ਜੰਗਾਂ ਵਿੱਚ ਫਤਿਹ ਹੋਈ। ਦਿੱਲੀ ਦੇ ਤਖਤ ਤੋਂ ਉੱਚਾ ਅਕਾਲ ਦਾ ਤਖਤ ਬਣਾਇਆ। ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਕਹਿ ਦਿੱਤਾ, ਨਾ ਮਲੇਸ਼ ਕੋ ਦਰਸ਼ਨ ਦੇਹੋ। ਅਖੀਰ ਸਾਧ ਸੰਗਤ, ਫਿਰ ਉਹ ਕਸ਼ਮੀਰੀ ਪੰਡਤ ਕਿਰਪਾ ਰਾਮ ਦੀ ਅਗਵਾਈ, ਕਿਉਂਕਿ ਭੱਟ ਵਈਆਂ ਪੜ੍ਹ ਕੇ ਵੇਖੋ, ਤੁਸੀਂ ਤਾਂ ਸਾਡੇ ਤੋਂ ਵੱਧ ਜਾਣਦੇ ਹੋ। ਕਿਰਪਾ ਰਾਮ ਪੁੱਤਰ ਅੜੂ ਰਾਮ, ਪੋਤਰਾ ਨਰਾਇਣ ਦਾਸ, ਪੜਪੋਤਾ ਬ੍ਰਹਮਦਾਸ ਮਟਨ ਨਿਵਾਸੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਜਾਮੇ ਵਿੱਚ ਮਟਨ ਆਏ। ਬ੍ਰਹਮਦਾਸ ਨਾਲ ਗਿਆਨ ਚਰਚਾ ਚੱਲੀ 13 ਦਿਨ। ਆਸਾ ਕੀ ਵਾਰ ਦਾ ਪਾਵਨ ਬਚਨ ਪੜ ਪੜ ਗੱਡੀ ਲੱਦੀ ਹੈ, ਉਹ ਬ੍ਰਹਮਦਾਸ ਦੇ ਨਿਮਿਤ ਹੈ। 13 ਦਿਨਾਂ ਦੀ ਚਰਚਾ ਤੋਂ ਬਾਅਦ ਸਤਿਗੁਰੂ ਜੀ ਨੇ ਸਮਝਾ ਦਿੱਤਾ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚਕਨਾ ਝਾਕ। ਉਹ ਜਿਹੜਾ ਬ੍ਰਹਮਦਾਸ ਸੀ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਸਿੱਖ ਬਣਿਆ। ਉਸ ਬ੍ਰਹਮਦਾਸ ਦਾ ਪੜਪੋਤਾ ਕਿਰਪਾ ਰਾਮ। ਦੂਜੀ ਗੱਲ, ਉਸ ਸਮੇਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੰਸਕ੍ਰਿਤ ਪੜ੍ਹਾਉਣ ਦਾ ਕਾਰਜ ਵੀ ਕਰਦੇ ਸਨ। ਇਸ ਕਰਕੇ ਕਿਰਪਾ ਰਾਮ ਦੀ ਅਗਵਾਈ ਹੇਠ ਫਿਰ ਦੁਖੀ ਬ੍ਰਾਹਮਣ ਦੁਖੀ ਵਿਪਰ ਚਲ ਆਏ ਪੁਰੀ ਆਨੰਦ, ਬਾਹਾਂ ਅਸਾਡੀ ਪਕੜੀਐ ਹਰ ਗੋਬਿੰਦ ਕੇ ਨੰਦ। ਉਹ ਜਿਹੜਾ ਇਤਿਹਾਸ ਸੀ, ਉਸ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਹੋਇਆ। ਅੱਜ ਗੁਰਮਤਿ ਸਮਾਗਮ ਹੈ। ਕੱਲ ਇਸੇ ਕਸ਼ਮੀਰ ਦੀ ਧਰਤੀ ਤੋਂ, ਇਸੇ ਸ਼੍ਰੀਨਗਰ ਦੀ ਧਰਤੀ ਤੋਂ, ਜਿਸ ਤਰ੍ਹਾਂ 350 ਸਾਲ ਪਹਿਲੇ ਕਸ਼ਮੀਰੀ ਪੰਡਤ ਪੁਕਾਰ ਲੈ ਕੇ ਤੁਰੇ ਸੀ, ਫਰਿਆਦ ਲੈ ਕੇ ਤੁਰੇ ਸੀ, ਸਾਧ ਸੰਗਤ ਜੀ, ਇਸੇ ਤਰ੍ਹਾਂ ਕਸ਼ਮੀਰ ਦੀਆਂ ਸੰਗਤਾਂ, ਉਹ ਪਰਿਵਾਰਾਂ ਵਿੱਚੋਂ ਕੁਝ ਅੰਸ਼ ਇੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਤੁਰਨਗੇ, 22 ਤਰੀਕ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਣਗੇ। ਹੋਰ ਵੀ ਬੜੀਆਂ ਥਾਵਾਂ ਤੋਂ ਪੰਜਾਬ ਸਰਕਾਰ ਦੇ ਉਦਮ ਸਦਕਾ ਨਗਰ ਕੀਰਤਨ ਆਰੰਭੇ ਹੋਏ ਹਨ। ਸਾਰੇ ਨਗਰ ਕੀਰਤਨ 22 ਤਰੀਕ ਨੂੰ ਪਹੁੰਚ ਜਾਣਗੇ। 23 ਤੋਂ ਲੈ ਕੇ 25 ਤਰੀਕ ਤੱਕ ਵਿਸ਼ੇਸ਼ ਗੁਰਮਤਿ ਸਮਾਗਮ ਸਜਾਏ ਜਾਣਗੇ। ਆਪ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰੋ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਵੱਲੋਂ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਤੇਰੀ ਪਨਾਹ ਮੇਂ ਆਕਰ ਸਭੀ ਦੁੱਖ ਦੂਰ ਹੋਤੇ ਹੈਂ, ਅੰਧੇਰੇ ਮੇਂ ਭਟਕਣੇ ਵਾਲੇ ਵੀ ਪੁਰਨੂਰ ਹੋਤੇ ਹੈਂ। ਤੇਰੇ ਦਰ ਕੀ ਇਹ ਖਾਕ ਵੀ ਅਕਸੀਰ ਹੈ ਮੇਰੇ ਸਤਿਗੁਰ, ਤੇਰੇ ਹਾਥੋਂ ਮੇਂ ਤੋ ਪੱਥਰ ਵੀ ਕੋਹਿਨੂਰ ਹੋਤੇ ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।